ਸੜਕਾਂ ਦੇ ਫੁੱਟਪਾਥਾਂ ਦੇ ਸਮਾਨ ਗਰੂ ਕਰਦੇ ਰਸਤੇ ਬਲਾਕ ਕਰਦੇ ਬੰਦ ਕਰਦੇ ਹੋ ਸਰ ਜਣੇ ਜਹੀਂ ਤੁਹਾਡੇ ਦੋ ਟਰੱਕ ਭਰ ਕੇ ਲੈ ਚਲੇ ਆ ਇਹ ਹੁਣ ਸਮਾਨ ਤੁਹਾਨੂੰ ਮਿਲਣਾ ਨਹੀਂਗਾ ਕਿ ਰੋਜ਼ ਰੋਜ਼ ਸੜਕੋ ਆਇਆ ਨਹੀਂ ਜਾਣਾ ਜਿਹੜੇ ਦੁਬਾਰਾ ਸਮਾਨ ਕੱਢਿਆ ਉਹਦੇ ਖਿਲਾਫ ਐਫਆਈਆਰ ਹੋਏਗੀ ਜਿਹੜਾ ਜਿਹੜਾ ਸਮਾਨ ਚੱਕਿਆ ਜਾ ਰਿਹਾ ਉਹਦੇ ਇਸ ਤਰ੍ਹਾਂ ਜੇ ਮਾਨ ਜੋ ਕਮਿਸ਼ਨ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਉਹਨਾਂ ਦੇ ਨਿਸ਼ਾਨ ਰਿਸ਼ਤੇ ਤੇ ਕਿਉਂਕਿ ਉਹਨਾਂ ਕੋਲ ਮੇਰ ਸਾਹਿਬ ਜਿਹੜੇ ਨਵੇਂ ਬਣੇ ਨੇ ਉਹਨਾਂ ਨੇ ਮੀਟਿੰਗ ਕੀਤੀ ਸੀ ਉਹਨਾਂ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਸੰਗਤਾਂ ਨੂੰ ਆਉਣ ਦੇ ਤੇ ਬਹੁਤ ਪਰੇਸ਼ਾਨੀ ਹੋ ਰਹੀ ਆ ਲੋਕਾਂ ਨੇ ਦੁਕਾਨਦਾਰਾਂ ਨੇ ਬਾਹਰ ਆਪਣੀਆਂ ਦੁਕਾਨਾਂ ਤੋਂ ਬਾਹਰ ਸਾਮਾਨ ਕੱਢ ਕੇ ਲਾਇਆ ਹੈ ਕਿ ਰਸਤੇ ਜਿਹੜੇ ਆ ਸਾਰੇ ਰਿਕਾਪਟਾਂ ਪਾ ਰਹੇ ਜੋ ਇਹਦੇ ਤੇ ਤਹਿਤ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਾਨ ਐਡੀਐਸਪੀ ਨਾਲ ਸਾਡੇ ਏਸੀਪੀ ਸਾਹਿਬ ਨਾਲ ਸਾਡੇ ਜ਼ੋਨ ਚਾਰਜ ਅਸੀਂ ਅੱਜ ਆਣ ਕੇ ਦੋ ਟਰੱਕ ਜਿਹੜਾ ਲੋਕਾਂ ਦਾ ਸਮਾਨ ਜਿਹੜਾ ਸੜਕਾਂ 'ਚ ਪਿਆ ਸੀ ਜਿਨ੍ਹਾਂ ਨਾਲ ਰਸਤੇ ਬਲੌਕ ਹੋ ਰਹੇ ਸੀ ਉਹ ਅਸੀਂ ਜਿਹੜਾ ਜਬਤ ਕਰ ਲਿਆ ਵਾ ਕਾਰਪੋਰੇਸ਼ਨ ਨੇ ਔਰ ਇਹਨਾਂ ਨੂੰ ਗਾਹ ਵਾਸਤੇ ਹਦਾਇਤ ਕਰਦੀ ਹੈ ਕਿ ਜੇਕਰ ਦੁਬਾਰਾ ਕੋਈ ਲਾਏਗਾ ਉਹਦੇ ਖਿਲਾਫ ਜਿਹੜੀ ਆ ਰਸਤਾ ਰੋਕਣ ਦੀ ਜਿਹੜੀ ਐਫ ਆਈ ਆਰ ਜਿਹੜੀ ਪੁਰਾਣੀ 283 ਆਈ ਪੀ ਸੀ ਸੀ ਨਵੀਂ ਧਾਰਾ ਬੀ ਐਨ ਐਸ ਤਹਿਤ ਜਿਹੜਾ ਵਾ ਪਰਚਾ ਦਰਜ ਕੀਤਾ ਜਾਏਗਾ ਸਰ ਕਿਵੇਂ ਟਰਾਲੇ ਕਿਤੇ ਜਾਂਦੇ ਆ ਸਾਰੇ ਕਾਰਪੋਰੇਸ਼ਨ ਤੇ ਕੁਝ ਪੁੱਛੋ ਸਮਝ ਪਰ ਫਿਰ ਵੀ ਇਹ ਦੁਕਾਨਾਂ ਨੇ ਸਮਝਦੀ ਨਹੀਂ ਕੋਈ ਦੇਖੋ ਜੀ ਇਹਨਾਂ ਦੇ ਕਈ ਵਾਰ ਨਾ ਦੁਕਾਨਦਾਰ ਕਰਾਇਦਾਰ ਚੇਂਜ ਹੋ ਜਾਂਦੇ ਆ ਪਹਿਲਾਂ ਕਰਾਇਦਾਰ ਇੱਕ ਵਾਰ ਹੁੰਦਾ ਫਿਰ ਕੁਝ ਪੰਦੋਈ ਤਿੰਨੀ ਮਹੀਨੇ ਚੇਂਜ ਹੋ ਜਾਂਦਾ ਉਹਦੇ ਵਜ੍ਹਾ ਕਰਕੇ ਉਹ ਨਵਾਂ ਕਰਾਇਦਾਰ ਫਿਰ ਆਪਣੀ ਵਗਰੀ ਕੰਮ ਕਰਦਾ ਜੋ ਇਸ ਵਾਰ ਅਸੀਂ ਪੱਕਾ ਜਿਹੜਾ ਇਹਨਾਂ ਨੂੰ ਇੱਕ ਅਨਾਉਂਸਮੈਂਟ ਕਰ ਦਿੱਤੀ ਆ ਔਰ ਸਾਰਿਆਂ ਨੂੰ ਨੋਟ ਕਰਾ ਦਿੱਤਾ ਗਿਆ ਔਰ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਗਈ ਹੈ ਕਿ ਗਾਂਹ ਵਾਸਤੇ ਕਦੀ ਵੀ ਮਡੇ ਕੋਈ ਬੰਦਾ ਜਿਹੜਾ ਵਾਰ ਸਾਮਾਨ ਨਹੀਂ ਲਾਏਗਾ ਸਰ ਇਹ ਸਾਮਾਨ ਜਿਹੜਾ ਚੱਕਿਆ ਵਾਪਸ ਹੋਏਗਾ ਉਹ ਨਹੀਂ ਜੀ ਨਹੀਂ ਇਹ ਕਾਰਪੋਰੇਸ਼ਨ ਦੇ ਲੋਕ ਜਿਹੜੇ ਸਾਡੇ ਧਰਮਿੰਦਰ ਜੀ ਨੇ ਸਟੇਟ ਅਫਸਰ ਉਹਨਾਂ ਵੱਲੋਂ ਰਹਿਦਾ ਵੀ ਬਿਲਕੁਲ ਇਹ ਸਮਾਨ ਜਿਹੜਾ ਕਿਸੇ ਨੂੰ ਵਾਪਸ ਨਹੀਂ ਹੋਇਆ ਜਿਹੜਾ ਸੜਕਾਂ ਦੇ ਫੋਟਪਾਥਾਂ ਦੇ ਸਮਾਨ ਗਰੂ ਕਰਦੇ ਰਸਤੇ ਬਲੌਕ ਕਰਦੇ ਬੰਦ ਕਰਦੇ ਹੋ ਸਰ ਜਣੇ ਜਹੀਂ ਤਾਂ ਅਡੇ ਦੋ ਟਰੱਕ ਭਰ ਕੇ ਲੈ ਚੱਲੇ ਆ ਇਹ ਹੁਣ ਸਮਾਨ ਤੁਹਾਨੂੰ ਮਿਲਣਾ ਨਹੀਂਗਾ ਕਿ ਰੋਜ਼ ਰੋਜ਼ ਸਾਡੇ ਕੋ ਆਇਆ ਨਹੀਂ ਜਾਣਾ ਜਿਹੜੇ ਦੁਬਾਰਾ ਸਮਾਨ ਕੱਢਿਆ ਉਹਦੇ ਖਿਲਾਫ ਐਫ ਆਈ ਆਰ ਹੋਏਗੀ ਜਿਹੜਾ ਜਿਹੜਾ ਸਮਾਨ ਚੱਕਿਆ ਜਾ ਰਿਹਾ ਉਧੇ ਬਾਬਾ ਇਸ ਸਮੇਂ ਜੀ ਮਾਨ ਜੋ ਕਮਿਸ਼ਨ ਸਾਹਿਬ ਸਾਹ ਗੁਰਪ੍ਰੀਤ ਸਿੰਘ ਜੀ ਭੁੱਲਣ ਉਹਨਾਂ ਦੇ ਨਿਸ਼ਾਨ ਰਿਸ਼ਤੇ ਤੇ ਕਿਉਂਕਿ ਉਹਨਾਂ ਕੋਲ ਮੇਰ ਸਾਹਿਬ ਜਿਹੜੇ ਨਵੇਂ ਬਣੇ ਨੇ ਉਹਨਾਂ ਨੇ ਮੀਟਿੰਗ ਕੀਤੀ ਸੀ ਉਹਨਾਂ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਸੰਗਤਾਂ ਨੂੰ ਆਉਣ ਦਿੱਤੇ ਬਹੁਤ ਪਰੇਸ਼ਾਨੀ ਹੋ ਰਹੀ ਆ ਲੋਕਾਂ ਨੇ ਦੁਕਾਨਦਾਰਾਂ ਨੇ ਬਾਹਰ ਆਪਣੀਆਂ ਦੁਕਾਨਾਂ ਤੋਂ ਬਾਹਰ ਸਾਮਾਨ ਕੱਢ ਕੇ ਲਾਇਆ ਹੈ ਕਿ ਰਸਤੇ ਜਿਹੜੇ ਆ ਸਾਰੇ ਰਿਕਾਪਟਾਂ ਪਾ ਰਹੇ ਜੋ ਇਹਦੇ ਤੇ ਤੈਅ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਾਨੇ ਡੀ ਸਪੀ ਨਾਲ ਸਾਡੇ ਏਸੀਪੀ ਸਾਹਿਬ ਨਾਲੇ ਸਾਡੇ ਜਨ ਚਾਰਜ ਅਸੀਂ ਅੱਜ ਆਣ ਕੇ ਦੋ ਟਰੱਕ ਜਿਹੜਾ ਲੋਕਾਂ ਦਾ ਸਮਾਨ ਜਿਹੜਾ ਸੜਕਾਂ 'ਚ ਪਿਆ ਸੀ ਜਿਨ੍ਹਾਂ ਨਾਲ ਰਸਤੇ ਬਲੌਕ ਹੋ ਰਹੇ ਸੀ ਉਹ ਅਸੀਂ ਜਿਹੜਾ ਜਬਤ ਕਰ ਲਿਆ ਵਾ ਕਾਰਪੋਰੇਸ਼ਨ ਨੇ ਔਰ ਇਹਨਾਂ ਨੂੰ ਗਾਂ ਵਾਸਤੇ ਹਦਾਇਤ ਕਰਦੀ ਹੈ ਕਿ ਜੇਕਰ ਦੁਬਾਰਾ ਕੋਈ ਲਾਏਗਾ ਤੇ ਉਹਦੇ ਖਿਲਾਫ ਜਿਹੜੀ ਆ ਰਸਤਾ ਰੋਕਣ ਦੀ ਜਿਹੜੀ ਐਫ ਆਈ ਆਰ ਜਿਹੜੀ ਪੁਰਾਣੀ 283 ਆਈ ਪੀ ਸੀ ਸੀ ਨਵੀਂ ਧਾਰਾ ਬੀ ਐਨ ਐਸ ਇਹ ਜਿਹੜਾ ਵਾ ਪਰਚਾ ਦਰਜ ਕੀਤਾ ਜਾਏਗਾ ਸਰ ਅੱਗੇ ਵੀ ਟਰਾਲੇ ਕਿਤੇ ਜਾਂਦੇ ਆ ਸਾਰੇ ਕਾਰਪੋਰੇਸ਼ਨ ਤੇ ਕੁਝ ਕੁਝ ਸਮੋ ਪਰ ਫਿਰ ਵੀ ਇਹ ਦੁਕਾਨਦਾਰ ਨੇ ਸਮਝਦੇ ਨਹੀਂ ਦੇਖੋ ਜੀ ਇਹਨਾਂ ਦੇ ਕਈ ਵਾਰ ਨਾ ਦੁਕਾਨਦਾਰ ਕਰਾਇਦਾਰ ਚੇਂਜ ਹੋ ਜਾਂਦੇ ਆ ਪਹਿਲਾ ਕਰਾਇਦਾਰ ਇੱਕ ਵਾਰ ਹੁੰਦਾ ਫਿਰ ਕੁਝ ਪੰਜ ਦੋ ਹੀ ਤਿੰਨ ਮਹੀਨੇ ਚੇਂਜ ਹੋ ਜਾਂਦਾ ਉਹਦੇ ਵਜ੍ਹਾ ਕਰਕੇ ਉਹ ਨਵਾਂ ਕਰਾਇਦਾਰ ਫਿਰ ਆਪਣੀ ਵਗਰੀ ਕੰਮ ਕਰਦਾ ਜੋ ਇਸ ਵਾਰ ਅਸੀਂ ਪੱਕਾ ਜਿਹੜਾ ਇਹਨਾਂ ਨੂੰ ਇੱਕ ਅਨਾਉਂਸਮੈਂਟ ਕਰ ਦਿੱਤੀ ਆ ਔਰ ਸਾਰਿਆਂ ਨੂੰ ਨੋਟ ਕਰਾ ਦਿੱਤਾ ਗਿਆ ਔਰ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਗਈ ਇਹ ਗਾਂ ਵਾਸਤੇ ਕਦੀ ਵੀ ਮਡੇ ਕੋਈ ਬੰਦਾ ਜਿਹੜਾ ਬਾਹਰ ਸਮਾਨ ਨਹੀਂ ਲਾਏਗਾ ਸਰ ਇਹ ਸਮਾਨ ਜਿਹੜਾ ਚੱਕਿਆ ਵਾਪਸ ਹੋਏਗਾ ਨਹੀਂ ਜੀ ਨਹੀਂ ਇਹ ਕਾਰਪੋਰੇਸ਼ਨ ਦੇ ਲੋਕ ਜਿਹੜੇ ਸਾਡੇ ਧਰਮਿੰਦਰ ਜੀ ਨੇ ਸਟੇਟ ਅਫਸਰ ਉਹਨਾਂ ਵੱਲੋਂ ਰਹੇ ਤੇ ਅਭੀ ਬਿਲਕੁਲ ਇਹ ਸਮਾਨ ਜਿਹੜਾ ਕਿਸੇ ਨੂੰ ਵਾਪਸ ਨਹੀਂ ਹੋਇਆ